ਸਣੀ ਭਾਈ ਦਾ ਸਣੀ ਭਾਈ ਦਾ ਠਈਆ ਵਾ।
साफ कपड़ा देगा साफ। कपड़ा मार साहब।
ਤੇ ਇਹ ਸਣੀ ਭਾਈ ਆਪਣੇ ਨੇ ਫਾਰਮ ਬਹੁਤ ਵਧੀਆ ਬਣਾਇਆ ਮੈਂ ਰੀਝ ਦੇ ਨਾਲ, ਵੇਖੋ ਪੂਰਾ ਪੱਕਾ। और सनी भाई, कैसे हो? ठीक हो?
बहुत बड़े सरपंच साहब, बहुत बढ़िया।
ਸਨੀ ਭਾਈ ਨੇ ਆਪਣੇ ਘਰ ਕੇ ਸਾਰਿਆਂ ਨੂੰ ਫਾਰਮ ਬਹੁਤ ਵਧੀਆ ਲਾ ਕੇ ਦਿੱਤਾ, ਮਿਹਰਬਾਨੀ ਦਾ ਧੰਨਵਾਦ ਆ।
सरपंच साहब की मेहरबानी है और पंजाब वाले की मेहरबानी है भाई।
ਹਾਂ, ਜਿਹੜਾ ਸਾਨੂੰ ਲੈ ਕੇ ਦਿੱਤਾ, ਨਾਲ ਧਿਆਨ ਰੱਖਿਆ। ਇਹ ਸਨੀ ਭਾਈ ਨੇ ਆਪਣਾ ਜਿਹੜਾ ਫਾਰਮ ਹੈ ਨਾ, ਬਹੁਤ ਸੋਹਣੇ ਤਰੀਕੇ ਨਾਲ ਤੇ ਵਧੀਆ ਬਣਾਇਆ, ਪੂਰਾ ਪੱਕਾ ਲੈਂਟਰ ਲੈਂਟਰ ਪਾ ਕੇ। ਅਸੀਂ ਜਿਹੜਾ ਪਰਲਾ ਫਾਰਮ ਬਣਾਇਆ, ਅਸੀਂ ਤੇ ਟੈਂਪਰੇਰੀ ਬਣਾਇਆ ਟੀਨਾਂ ਜੀਆਂ ਪਾ ਕੇ, ਅਸੀਂ ਤੇ ਟਾਈਮ ਪਾਸ ਜਿਹਾ ਕੀਤਾ ਝੋਟੀ।
नहीं नहीं भाई जी, आपका बढ़िया, आपका बढ़िया भाई।
ਆਓ ਹੁਣ ਸਨੀ ਭਾਈ ਦਾ ਘਰ ਵਿਖਾਉਂਦੇ ਆ ਅੱਜ। ਅੱਜ ਮੌਕਾ ਮਿਲਿਆ ਸੀ ਵਿਖਾਉਣ ਦਾ ਤੇ ਗੱਲਾਂ ਬਾਤਾਂ ਨਾਲ ਕਰਦੇ ਆ। ਇਹ ਸਨੀ ਭਾਈ ਨੇ ਬਣਾਇਆ ਫਾਰਮ, ਇਹ ਬਣਾਇਆ ਵਾ ਇਧਰੋਂ ਦਫ਼ਤਰ ਤੇ ਇਹ ਪਾਣੀ ਨਾਲ ਹੀ ਖੁਰਲੀ ਆ। ਆ ਜਾਓ ਸਰਪੰਚ ਸਾਹਿਬ, ਆ ਜਾਓ ਗਾੜੀ, ਆ ਜਾਓ। ਇਹ ਇਹਨਾਂ ਦੇ ਮਤਲਬ ਰਹਿਣ ਸਹਿਣ ਦਾ ਸੁਵਿਧਾ ਹਨਾ, ਬਸ ਸਾਰਾ ਵਿਖਾ ਲਈਏ ਆਪਣੇ ਵੀਰਾਂ ਭਰਾ ਪੰਜਾਬ ਵਾਲਿਆਂ ਨੂੰ, ਐਵੇਂ ਨਾ ਕਹਿ ਦੇਣ ਵੀ ਇੱਥੋਂ ਫਿਰ ਕੇ ਆ ਜਾਂਦੇ ਹਨਾ। ਇਹ ਖੰਨੇ ਦੱਬ ਵਾਲੀ ਆ। ਕੈਸੇ ਹੋ? बढ़िया हो? अब दूध ਨੂੰ ये हमारा सेवा नाम जो हमारा बंदा पक्का है। अपनी हवेली में रहा करो तुम। सनी पैसे तनख्वाह मेरे से लेते हो, ए, सनी के काम सनी के करते रहते हो सारी दिहाड़ी। अपने में रहा करो ना, उधर बनाएंगे कमरा कमरा, ठीक है ना? आ जाओ, आ जाओ, बाहर आ जाओ। ਇਹ ਆਪਣੇ ਆਦਮੀ ਇੱਧਰ ਆ, ਇਹ ਰਹਿਣ ਸਹਿਣ ਦੀ ਜਗ੍ਹਾ। ਇਹ ਸਨੀ ਭਾਈ ਦੇ ਆਦਮੀ ਸਾਰੇ। ਸਨੀ ਭਾਈ ਨੇ ਵੀ ਬਹੁਤ ਸੋਹਣਾ ਬਣਾਇਆ ਜੁਗਾੜ, ਵੇਖੋ ਪੌੜੀਆਂ ਪੌੜੀਆਂ ਚਾੜ੍ਹ ਕੇ। ਇਹ ਮਤਲਬ ਘਰ ਉਹਨਾਂ ਦਾ ਕਾਫੀ ਦੂਰ ਆ ਇੱਥੋਂ, ਰਹਿਣ ਸਹਿਣ ਦੀ ਜਗ੍ਹਾ ਇੱਥੇ ਪੂਰੀ ਪ੍ਰੋਪਰ ਬਣਾਈ ਵਧੀਆ। ਤੇ ਆਹ ਸਨੀ ਭਾਈ ਦੀਆਂ ਮੱਝਾਂ, ਆਹ ਪਾਣੀ ਵਾਲੀ ਖੇਲ ਹੋ ਗਈ। ਆਹ ਸਨੀ ਭਾਈ ਦਾ ਮਾਲ ਆ, ਵੇਖੋ ਬੱਝਾ ਆ ਜਿਹੜਾ। ਤੇ ਸਨੀ ਭਾਈ ਥੋੜਾ ਗਾਈਆਂ ਦਾ ਕੰਮ ਵੱਧ ਕਰਦਾ, ਮੱਝਾਂ ਦਾ ਕੰਮ ਘੱਟ ਕਰਦਾ। ਤੇ ਮਾਲਕ ਦੀ ਕਿਰਪਾ ਨਾਲ ਸੋਹਣਾ ਬਣਾਇਆ ਜੁਗਾੜ, ਬਾਥਰੂਮ ਸਾਰਾ। ਆਓ ਸਰਪੰਚ ਸਾਹਿਬ, ਆ ਜਾਓ ਗਾੜੀ। ਝੋਟੀਆਂ ਬੱਝੀਆਂ ਹੋਈਆਂ, ਉਹ ਆਪਣਾ ਵੀ ਮਾਲ ਥੋੜਾ। ਇਹ ਇੱਥੋਂ ਸਟਾਰਟਿੰਗ ਆਪਣੀ ਹਵੇਲੀ ਦੀ ਹੁੰਦੀ ਆ। ਵੇਖੋ ਇਹਨਾਂ ਸ਼ਟਰ ਲਾਇਆ ਇੱਥੇ, ਇਹ ਆਪਣੀ ਹਵੇਲੀ ਦੇ ਵਿੱਚੋਂ ਰਾਹ ਤਾਂ ਦਿੱਤਾ ਵੀ ਦੇਖ ਰੇਖ ਰਹੇ, ਇਹ ਗੇਟ ਬੰਦ ਰਹੇ। ਇਹ ਆਪਣਾ ਗੇਟ ਦਾ ਦਰਵਾਜ਼ਾ, ਠੀਕ ਹੈ ਜੀ। ਇਹ ਆਪਣੇ ਗੇਟ ਦਾ ਦਰਵਾਜ਼ਾ, ਇਹ ਬਾਹਰ ਖੁਰਲੀਆਂ ਬਣੀਆਂ ਵਾ। ਆਪਣਾ ਬਣਿਆ ਹੋਇਆ ਜੁਗਾੜ ਵੇਖੋ ਟੀਨਾਂ ਦਾ। ਤੇ ਸਣੀ ਭਾਈ ਨੇ ਤੇ ਲੈਂਟਰ ਲੈਂਟਰ ਪਾ ਕੇ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਵਾ। ਸਣੀ ਬਾਈ ਦਾ ਮਿਹਰਬਾਨੀ, ਧੰਨਵਾਦ, ਜਿਹਨੇ ਸਾਨੂੰ ਇੱਥੇ ਮਤਲਬ ਲੈ ਕੇ ਦਿੱਤਾ ਥਾਂ ਤੇ ਬਣਵਾ ਕੇ ਦਿੱਤਾ ਫਾਰਮ। ਅੱਜ ਸਾਰੇ ਆਪਣੇ ਨਾਲ ਆਏ ਆ ਬੰਦੇ, ਤੁਹਾਨੂੰ ਉਹਨਾਂ ਨੇ ਵੀ ਇੰਟਰੋਡਕਸ਼ਨ ਕਰਾਵਾਂਗੇ, ਕਿਉਂਕਿ ਅੱਜ ਮਤਲਬ ਮਹੂਰਤ ਵਾਲਾ ਕੰਮ ਸਮਝ ਲਾ ਲਓ ਵੀ ਅੱਜ ਵਿਖਾਉਣਾ ਸੀ। ਦੇਖੋ ਖੁਰਲੀ ਨਵੀਂ ਫਰੈਸ਼ ਬਣੀ ਹੋਈ, ਇਹਦੇ ਵਿੱਚ ਕੋਈ ਅਜੋਂ ਮੈਟ ਮੈਟ ਸੁੱਟੇ ਅਜੇ ਕੁਛ ਨਹੀਂ। ਆਪਾਂ ਮੈਂ ਅੱਜ ਮਹੂਰਤ ਹੀ ਕਰਨੀ ਆ ਮੱਝਾਂ ਇੱਥੇ ਬੰਨ੍ਹ ਕੇ, ਮਹੂਰਤ ਨਹੀਂ ਆ ਵੇਖ ਲਓ। ਤੇ ਆਪਾਂ ਵੀਰਾਂ ਕੋਲ ਕਮੈਂਟਾਂ 'ਚ ਵੀ ਸਲਾਹ ਲਾਵਾਂਗੇ ਵੀ ਉਹ ਆਪਣਾ ਗੇਟ ਹੋ ਗਿਆ ਵੀਰ ਪੰਮੇ, ਆਪਾਂ ਉੱਥੇ ਬਣਾਈਏ ਕਮਰਾ ਰਹਿਣ ਸਹਿਣ ਵਾਸਤੇ ਜਾਂ ਆਹ ਨੁੱਕਰੇ ਬਣਾਈਏ? ਇਹ ਕਮੈਂਟਾਂ 'ਚ ਵੀ ਜੀ ਜ਼ਰੂਰ ਵਿੱਚ ਦੱਸਿਓ ਵੀ ਕਮਰਾ ਇੱਧਰਲੀ ਸਾਈਡ ਬਣਾ ਦਈਏ ਤੇ ਜਾਂ ਬਿਲਕੁਲ ਗੇਟ ਦੇ ਮੂਹਰੇ ਬਣਾ ਦਈਏ।
ਨਹੀਂ, ਆ ਸਾਈਡ ਤੇ ਆ ਸਾਈਡ।
ਤੇ ਆਪਾਂ ਨੂੰ ਬਾਥਰੂਮ ਬਣਾਉਣਾ ਪੈਣਾ ਹਨਾ।
ਹਾਂਜੀ, ਇੱਕ ਬਣਾਉਣਾ।
ਆਸਤੇ ਆਸਤੇ ਸਾਰੀ ਸੈਟਿੰਗ ਕਰਾਂਗੇ, ਟਾਈਮ ਲੱਗਣਾ ਅਜੇ।
ਹਾਂਜੀ ਹਾਂਜੀ ਹਾਂਜੀ, ਟਾਈਮ ਲੱਗਣਾ ਜੀ।
ਇੰਨੀ ਬੜੀ ਭਾਰੀ ਵੀ ਜਿਹੜਾ ਅਸੀਂ ਇੰਨਾ ਕੁ ਤਿਆਰ ਕਰ ਲਿਆ।
ਹਾਂਜੀ ਹਾਂਜੀ ਹਾਂਜੀ
ਤੇ ਅਜੇ ਵੇਖੋ ਨਵੇਂ ਫਰਸ਼ ਤੇ ਨਵੇਂ ਮੈਟ ਤੇ ਨਵੀਂ ਖੁਰਲੀ ਦੀਆਂ ਗੱਲਾਂ ਤੇ ਸ਼ਰਵਾਦਾਂ ਅਜੇ ਹੋਣੀਆਂ।
ਹਾਂਜੀ ਹਾਂਜੀ ਹਾਂਜੀ। ਅਜੇ ਇੱਥੇ ਪਾਣੀ ਪੂਣੀ ਕਰਨੀ ਆ ਨਾ ਆਪਾਂ।
ਤੇ ਵੀਰ ਪੰਮੇ ਨੂੰ ਬਣਾ ਦੇਣਾ ਫਿਰ ਇੱਥੇ ਇੱਕ ਕਮਰਾ ਬਣਾ। ਮੇਰਾ ਇਰਾਦਾ ਵਾ ਇੱਧਰ ਬਣਾਉਣ ਦਾ, ਕਿਉਂਕਿ ਆਹ ਜਗ੍ਹਾ ਸਾਡੇ ਕੋਲ ਐਕਸਟਰਾ ਪਈ ਹੋਈ ਆ।
ਹਾਂਜੀ ਹਾਂਜੀ, ਇੱਥੇ ਜਗ੍ਹਾ ਖੁੱਲੀ ਹੈ ਨਾ, ਇਹ ਤੇ ਟੱਬਰ ਹੀ ਲਾਉਣਾ ਨਾ।
ਵੇਖੋ ਇਹ ਪਈ ਹੋਈ ਜਗ੍ਹਾ ਐਕਸਟਰੀ, ਇੱਥੇ ਸਾਨੂੰ ਰਹਿਣ ਸਹਿਣ ਦੀ ਸੁਵਿਧਾ ਪੂਰੀ, ਕਿਉਂਕਿ ਉੱਪਰ ਤੇ ਪੈ ਨਹੀਂ ਸਕਦਾ, ਉੱਪਰ ਪੰਮੇ ਭਾ ਟੀਨਾ, ਉੱਪਰ ਨਹੀਂ ਆਪਣੀ ਗੱਲ ਬਣਨੀ, ਥੱਲੇ ਥੱਲੇ ਗੱਲ ਬਣਨੀ ਹੈ।
ਨਹੀਂ, ਟੀਨਾ ਟੀਨਾ ਭਾਜੀ। ਨਹੀਂ, ਥੱਲੇ ਥੱਲੇ।
ਕਿਉਂਕਿ ਇੱਥੇ ਬਣਾ ਦਈਏ ਕਮਰਾ, ਆਪਾਂ ਨੂੰ ਰਹਿਣ ਸਹਿਣ ਦੀ ਸੁਵਿਧਾ ਸਾਰੀਆਂ ਸਾਰੇ ਸ਼ੌਂਕ ਪੂਰੇ ਕਰਾਂਗੇ ਆਸਤੇ ਆਸਤੇ।
ਇੱਥੇ ਏਸੀ ਸੀ ਲੱਗੇਗਾ ਨਾ। ਹਾਂਜੀ ਹਾਂਜੀ ਹਾਂਜੀ।
ਤੇ ਇਹ ਆਪਣਾ ਫਾਰਮ ਆ, ਇਹ ਆਪਣੀ ਪਾਣੀ ਵਾਲੀ ਖੇਲ ਆ, ਇਹ ਆਪਣੀ ਪਾਣੀ ਵਾਲੀ ਖੇਲ ਆ। ਤੇ ਇਹ ਡੰਗਰ ਡੰਗਰ ਬੱਝੇ ਆ। ਤੇ ਅੱਜ ਆਪਣੇ ਬੰਦੇ ਸਾਰੇ ਗਏ ਹੋਏ ਆ। ਹੋਰ ਸਨੀ ਭਾਈ ਫਿਰ ਠੈਸੇ ਠੀਕ ਆ, ਬਣਵਾ ਦਈਆ ਫਿਰ ਜੁਗਾੜ ਮਾਰਾ ਸਾਰਾ ਫਿੱਟ ਕਰ ਦਈਆ।
महाराज आपकी कृपा तो है, सब बहुत बढ़िया बन गया, कोई दिक्कत नहीं, आपकी आपकी मेहरबानी है, सरपंच साहब की मेहरबानी है।
ਹਾਂਜੀ ਤੇ ਚਲੋ ਮਿਹਰਬਾਨੀ ਤੁਹਾਡੀ ਜਿਹੜਾ ਲਾਗੇ ਧਿਆਨ ਰੱਖਦੇ ਜੇ ਤੁਸੀਂ। ਆ ਸਨੀ ਭਾਈ ਨੇ ਵਧੀਆ ਬਣਾਇਆ ਪ੍ਰੋਪਰ। ਆ ਬੜੇ ਵੀਰਾਂ ਨੂੰ ਚਾਹ ਦੀ ਵੀ ਆਪਣਾ ਹਰਿਆਣੇ ਵਾਲਾ ਫਾਰਮ ਖਾ ਲਓ ਅੱਜ। ਫਿਰ ਮੈਂ ਕਿਹਾ ਵੀ ਹਰਿਆਣੇ ਵਾਲਾ ਫਾਰਮ ਜਿਹੜਾ ਮਤਲਬ
हाँ, सरपंच साहब का ही फार्म है भाई, सब यहाँ तो झोटियां एक तो एक झोटियां काटी सरपंच साहब ने यहीं से कटवाई।
ਹਾਂ, ਤੇ ਇਹ ਨਾ ਅੱਜ ਆਪਣਾ ਚਾਚਾ ਵੀ ਨਾਲ ਆਇਆ, ਫਾਦਰ ਸਾਹਿਬ ਵੀ ਆਏ ਆ, ਮਹੂਲਤ ਕਰਨਾ ਅੱਜ ਆਪਾਂ ਤਾਂ ਕਰਕੇ ਆਏ ਆ ਸਾਰੇ ਫਾਰ। ਚਾਚਾ ਫਾਰਮ ਆਪਣਾ ਵਧੀਆ ਲੱਗਾ ਕਿ ਨਹੀਂ ਵਧੀਆ ਲੱਗਾ?
ਬੜੀ ਸਤਿਗੁਰ ਦੀ ਕਿਰਪਾ ਹੈ ਜੀ, ਇਹ ਬਹੁਤ ਮਹਾਰਾਜ ਦੀ ਮਿਹਰ ਹੈ ਅੱਜ।
ਤੇ ਆਪਣੀ ਵੀਰੂ ਵੀਰੂ ਵੀਰ ਦੀ ਵੀਰੂ ਵੀਰ ਵੀ ਆਪਣਾ ਜਿਹੜਾ ਉਹਦੀ ਘਾਟ ਮਹਿਸੂਸ ਹੋ ਰਹੀ ਆ, ਪਰ ਉਹਨੂੰ ਲਿਆਵਾਂਗੇ ਜ਼ਰੂਰ ਅਗਲੇ ਗੇੜ ਤੋਂ ਵੀ ਸ਼ੁਰੂਆਤ ਹੋਏਗੀ ਉਹਦੀ, ਕਿਉਂਕਿ ਅੱਜ ਗੱਡੀ 'ਚ ਬਹਿਣਾ ਹੀ ਪੰਜ ਜਗ੍ਹਾ ਸੀ ਤੇ ਪੰਜ ਜਣੇ ਆਏ ਆ। ਕਿੱਦਾਂ ਲੱਗਾ ਆਪਣਾ ਫਾਰਮ ਵੇਖ ਕੇ, ਮਨ ਖੁਸ਼ ਹੋਇਆ ਕਿ ਨਹੀਂ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਇਹ ਆਪਣੀ ਜਗ੍ਹਾ ਜੇ, ਇਹ ਆਪਣਾ ਫਾਰਮ। ਬੜੇ ਵੀਰ ਕਹਿੰਦੇ ਸੀ ਵੀ ਕਿੱਥੇ ਜਾਂਦੇ, ਕੀ ਹਿਸਾਬ ਕਿਤਾਬ ਆ, ਤੇ ਬਹੁਤ ਵਧੀਆ ਜਗ੍ਹਾ। ਇਹ ਆਪਣੀ ਜਿਹੜੀ ਆ ਬਾਹਰ ਦਾ ਰਸਤਾ ਇੱਥੋਂ ਆਹ ਤੁਹਾਨੂੰ ਵਿਖਾ ਦਨੇ ਆ, ਵੇਖੋ ਆਹ ਬਾਹਰ ਦਾ ਰਸਤਾ ਉਹਨਾਂ ਦਾ, ਆਹ ਆਪਣਾ ਗੇਟ ਆ, ਕਿਉਂਕਿ ਪੱਕਾ ਜਿੰਦਰਾ ਜਿਹਾ ਲਾਇਆ ਹੋਇਆ ਅਸੀਂ ਅਜੇ। ਆਪਣਾ ਇੱਧਰੋਂ ਮਤਲਬ ਸੁਵ ਮਤਲਬ ਰਹਿਣ ਦੀ ਅਜੇ ਰਿਹਾਇਸ਼ ਨਹੀਂ ਪੂਰੀ ਹੈਗੀ ਆਪਣੀ ਇੱਥੇ। ਕਮੈਂਟ ਕਰਕੇ ਦੱਸਿਓ ਵੀ ਕਮਰਾ ਆਪਾਂ ਇੱਧਰ ਬਣਾਈਏ ਗੇਟ ਦੇ ਨਾਲ ਹੀ, ਇੱਥੇ ਵੀ ਜਗ੍ਹਾ ਹੈਗੀ ਆਪਣੇ ਕੋਲ ਤੇ ਉੱਧਰ ਵੀ ਹੈਗੀ ਆ। ਤੇ ਆਪਣੇ ਫਾਰਮ ਦੇ, ਕਿਉਂਕਿ ਸਰ ਕਿਉਂ ਫਾਰਮ ਬਣਾਉਣਾ ਪਿਆ ਸਾਨੂੰ, ਸਾਨੂੰ ਪਰੇਸ਼ਾਨੀ ਹੁੰਦੀ ਜਿੱਦਾਂ ਇਹੋ ਜਿਹੀਆਂ ਝੋਟੀਆਂ ਲਈਆਂ, ਵੇਖੋ ਹੁਣ ਖੀਰੀ ਕੱਟੀ ਲਈ ਸੀ, ਇਹੋ ਜਿਹੀਆਂ ਝੋਟੀਆਂ ਜਿਹੜੀਆਂ ਪਹਿਲਾਂ ਲਿਆ ਕੇ ਸਾਂਭਣੀਆਂ ਪੈਂਦੀਆਂ ਵਾ, ਰੱਖਣੀਆਂ ਪੈਂਦੀਆਂ ਕੱਟੀਆਂ। ਤੇ ਹੁਣ ਜਦੋਂ ਕੋਈ ਪੈਸੇ ਲੈਣ ਦਾ ਵਾ ਉਦੋਂ ਵੀ ਪੰਮਿਆ ਕੋਈ ਨਹੀਂ ਸਾਂਭਦਾ।
ਨਹੀਂ ਜੀ ਨਹੀਂ, ਸਾਹਮਣੇ ਹੁੰਦੀ।
ਸਾਡੇ ਨਾਲ ਪਿਛਲੀ ਵਾਰੀ ਹੋਇਆ ਵੀ ਆਪਾਂ ਢਾਈ ਲੱਖ ਦੀ ਝੋਟੀ ਲਈ ਸੀ ਨਾ, ਉਹ ਉਹ ਉਹਨਾਂ ਦੇ ਘਰੇ ਬੱਝੀ ਰਹਿ ਗਈ।
ਹਾਂ, ਹਾਂਜੀ, ਲਈ ਜੀ। ਹਾਂਜੀ ਹਾਂਜੀ
ਉਹ ਘਰੇ ਵੱਜਣ ਕਾਰਨ ਝੋਟੀ ਜਿਹੜੀ ਆ ਉੱਜਰ ਪੁੱਜਰ ਗਈ।
ਉਹ ਝੋਟੀ ਜਿਹੜੀ ਉੱਜਰ ਪੁੱਜਰ ਰਹੀ, ਉਹਦੇ ਕਾਰਨ ਸਾਨੂੰ ਬੜੀ ਦਿੱਕਤ ਆਈ, ਪਰੇਸ਼ਾਨੀ ਆਈ ਹਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਉਹ ਝੋਟੀ ਨੇ ਸਾਡਾ ਨੁਕਸਾਨ ਵੀ ਬਹੁਤ ਮਤਲਬ ਝੱਲਣਾ ਪਿਆ ਸਾਨੂੰ, ਵੀ ਆਪਾਂ ਇੰਨੀ ਮਹਿੰਗੀ ਝੋਟੀ ਲੈ ਕੇ ਪੈਸੇ ਲੈ ਲੈਂਦੇ, ਲੋਕ ਸਾਂਭਦੇ ਨਹੀਂ।
ਹਾਂਜੀ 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 ਹਾਂਜੀ
ਇਸ ਕਾਰਨ ਸਾਨੂੰ ਇੱਥੇ ਪੈਸੇ ਲਾ ਕੇ ਫਾਰਮ ਬਣਾਉਣਾ ਪਿਆ।
ਹਾਂਜੀ।
ਤੇ ਬਾਕੀ ਵਧੀਆ, ਮਾਲਕ ਕਿਰਪਾ ਕਰੇ।
ਅੱਡਾ ਬਣਿਆ ਵਧੀਆ।
ਤੇ ਕਮੈਂਟ ਕਰਕੇ ਦੱਸੋ ਵੀ ਆਪਾਂ ਇੱਧਰ ਬਣਾਈਏ ਤੇ ਇੱਧਰ ਬਣਾਈਏ। ਪਾਣੀ ਦੀ ਖੇਲ ਵਧੀਆ ਬਣਾਤੀ ਆ। ਵੇਖੋ ਲੱਕ ਦੇ ਵਿੱਚ ਆਪਾਂ ਨਕਸ਼ਾ ਆਪਾਂ ਸਣੀ ਭਾਈ ਦਾ ਲਿਆ ਹੋਇਆ ਸਾਰਾ, ਵੇਖੋ। ਠੀਕ ਹੈ ਜੀ। ਤੇ ਆਹ ਜ਼ਰੂਰ ਦੱਸੋ ਆਪਾਂ ਕਮਰਾ ਕਿਹੜੀ ਸਾਈਡ ਤੇ ਬਣਾਈਏ, ਤੇ ਵੀਰਾਂ ਭਰਾਵਾਂ ਨੂੰ ਆਉਣ ਵਾਲੇ ਦਿਨਾਂ ਵਿੱਚ ਵਿਖਾਲਾਂਗੇ ਵੀ ਆਪਣਾ ਫਾਰਮ। ਤੇ ਵੀਰੂ ਵੀਰ ਨੂੰ ਵੀ ਲਿਆਉਣਾ ਆਪਾਂ ਅਗਲੀ ਵਾਰੀ ਨੂੰ, ਕਿਉਂਕਿ ਲਿਆਉਣਾ ਤਾਂ ਯਾਰ ਕਹੇ ਬੰਦੇ ਅਸੀਂ ਸਾਰੇ ਪੰਜ ਹਾਂ, ਪੰਜਾਂ ਬੰਦਿਆਂ ਦੇ ਵਿੱਚ ਫਿਰ ਗੱਡੀ ਆਪਾਂ ਨੂੰ ਕਰੇਟਾ ਤੁਹਾਨੂੰ ਬੜਾ ਬਹਿਣ ਦੀ ਮੁਸ਼ਕਲ ਆ ਇਹਦੀ। ਹੋਰ ਸਨੀ ਭਾਈ, ਹੋਰ ਕੈਸੇ ਹੋ?
आया पुलिस। बहुत बढ़िया, बहुत बढ़िया।
ਡੱਕੇ ਡਾਕ ਰੱਖੋ। ਹੁਣ ਇਹ ਜਿੰਨੀਆਂ ਖੁਰਲੀਆਂ ਬਣ ਗਈਆਂ ਨਾ, ਚਲੋ ਤੁਹਾਡਾ ਮਾਲਕ ਦੀ ਕਿਰਪਾ ਨਾਲ ਮਾਲ ਭਰਿਆ ਰਹਿੰਦਾ। ਇੱਧਰ ਵੀ ਆਪਾਂ ਫੁੱਲ ਹੀ ਰੱਖਿਆ ਕਰਨਾ ਹੁਣ।
बिल्कुल, कोई बात नहीं, कोई
ਵੀਹ ਝੋਟੀਆਂ ਇੱਥੇ ਰਹਿਣ ਤੇ ਵੀਹ ਝੋਟੀਆਂ ਪੰਜਾਬ।
हाँ, ऐसा पैसा रखेंगे जैसे वहां था लोग बिग्गी फिर यहाँ तक भेजते रहेंगे ना।
ਹਾਂ, ਤੇ ਨਿਗਾਹ ਤੁਹਾਡੀ ਹੈ, ਫਿਰ ਮਾਰਾ ਕੰਮ ਰਹਿਣਾ ਸਾਰਾ।
अरे परमात्मा की निगाह सही होनी चाहिए, सब ठीक रहेगा।
ਆਹੋ, ਕੰਮ ਤੁਹਾਡਾ, ਮੇਰੀ ਨਿਗਾਹ ਦਾ। ਚਲੋ ਵੀ ਅੱਜ ਸ਼ੁਰੂਆਤ ਕਰਤੀ ਆ ਆਪਣੀ ਪੱਕੀ ਖੁਰਲੀ ਤੇ ਪੱਕਾ ਹੀ ਕੰਮ, ਤੇ ਬਾਕੀ ਵਿਖਾ ਲਾਂਗੇ ਬਾਅਦ। ਹੋਰ ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਜੀ?
बेटे तो थोड़ा जा।
ਹੋਰ ਦੱਸੋ, ਆ ਜਾਓ ਤੁਸੀਂ ਸਰਪੰਚ ਸਾਹਿਬ। ਲੋਕੇਸ਼ਨ ਵੀ ਦੱਸ ਦਿੰਦੇ ਤੁਹਾਨੂੰ, ਆਜੋ। ਬਾਹਰ ਦੀ ਜਾਣਕਾਰੀ, ਵੀਡੀਓ ਜ਼ਰੂਰ ਲੰਮੀ ਬਣੇਗੀ, ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ। ਆਪਣੇ ਫਾਰਮ ਦੇ ਆਹ ਕੋਈ ਕੱਟੀ, ਦੋ ਦੰਦ ਕੱਟੀ, ਕੱਲ੍ਹ ਨੂੰ ਗੱਲਾਂ ਕਿਤੇ ਤਾਜੀ ਸੂਈ ਸਵਾਈ, ਥਣ ਥਣ ਦੇਖੋ ਕਿੱਡਾ ਪਿਆਰਾ ਲੱਗਾ ਕੱਟੀ, ਤੇ ਲੇਵਾ ਦੀ ਅੰਤ ਬੰਨੇ ਕੋਈ ਨਹੀਂ ਨਾ ਕੱਟੀ ਦਾ।
ਹਾਂਜੀ ਹਾਂਜੀ ਹਾਂਜੀ।
ਆਹ ਵਾ ਚੀਜ਼ਾਂ ਸਰਪੰਚ ਫਾਰਮ ਹਰਿਆਣਾ, ਸਰਪੰਚ ਫਾਰਮ ਭੋਲੇਕੇ ਤੇ ਸਰਪੰਚ ਫਾਰਮ ਹਰਿਆਣਾ।
ਸੇਖੋਲੀ।
ਆ ਜਾਓ ਹੁਣ ਸੇਖੋਂ ਵਾਲੀ ਵੀ ਕਹਿ ਦਾਂਗੇ ਜੀ, ਆ ਜਾਓ, ਤੁਹਾਡਾ ਵੀ ਆਹ ਸਣੀ ਬਾਈ ਦਾ ਫਾਰਮ, ਸਣੀ ਬਾਈ ਦੇ ਫਾਰਮ ਦੀ ਕਰ ਲਓ ਦਰਸ਼ਨ ਤੁਸੀਂ। ਸਣੀ ਬਾਈ ਨੇ ਬਹੁਤ ਸੋਹਣਾ ਮਤਲਬ ਤਰੀਕੇ ਨਾਲ ਬਣਾਇਆ ਵਾ, ਬਾਥਰੂਮ, ਰਸੋਈ, ਪਾਣੀ ਦੀ ਖੇੜ, ਰਹਿਣ ਸਹਿਣ ਦੀ ਸੁਵਿਧਾ ਪੂਰੀ, ਆਫਿਸ, ਨਹਾਉਣ ਧੋਣ ਨੂੰ ਵਧੀਆ, ਮਤਲਬ ਉੱਪਰ ਪੌੜੀਆਂ ਪੌੜੀਆਂ ਚਾੜ੍ਹ ਕੇ ਪੂਰਾ ਮਤਲਬ ਇੰਜੋਇਮੈਂਟ ਕਰਨ ਵਾਸਤੇ ਬਣਾਇਆ। ਇੱਕ ਆਹ ਕਮਰਾ ਬਣਾਇਆ, ਇੱਕ ਉਹ ਬਣਾਇਆ, ਵਧੀਆ ਤਰੀਕੇ ਨਾਲ ਸਨੀ ਭਾਈ ਨੇ ਬਣਾਇਆ।
ਹਾਂਜੀ।
ਤੇ ਆਪਣਾ ਚਲੋ ਉੱਪਰ ਤਾਂ ਕੋਈ ਬਣਨਾ ਨਹੀਂ ਆ, ਅਸੀਂ ਇੱਕ ਕਮਰਾ ਲਾਗੇ ਪਾ ਦਈਏ, ਇੱਕ ਕਮਰਾ ਲੈਟਰਿੰਗ ਤੇ ਬਾਥਰੂਮ ਬਣਾ ਲਈਏ।
ਨਹੀਂ, ਥੱਲੇ ਥੱਲੇ। ਹਾਂਜੀ। ਬਸ ਜੀ ਬਸ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਰਪੰਚ ਫਾਰਮ ਹਰਿਆਣਾ ਤੁਹਾਨੂੰ ਕਿਵੇਂ ਲੱਗਾ। ਸਰਪੰਚ ਫਾਰਮ ਭੋਲੇਕੇ ਤੇ ਸਾਰੇ ਆਉਂਦੇ ਆ।
ਹਾਂਜੀ।
ਹੋਰ ਸਰਪੰਚ ਸਾਹਿਬ ਕੀ ਕਹਿਣਾ ਚਾਹੁੰਦੇ ਜੀ?
ਕਿਰਪਾ ਜੀ, ਬਹੁਤ ਵਧੀਆ ਜੀ, ਸਾਨੂੰ ਹੱਸਾ ਚੰਗਾ ਬਹੁਤ ਲੱਗਾ ਸੋਹਣਾ।
ਸੋਹਣਾ ਲੱਗਾ ਤੁਹਾਨੂੰ?
ਹਾਂਜੀ ਹਾਂਜੀ
ਤੇ ਅੱਜ ਨਾਲ ਆਪਣੇ ਫਾਦਰ ਸਾਹਿਬ ਵੀ ਆਏ ਆ ਤੇ ਨਾਲ ਆਪਣੇ ਚਾਚਾ ਅਮਰੀਕ ਸਿੰਘ ਵੀ ਆਏ, ਕਿਉਂਕਿ ਉਹਨਾਂ ਦਾ ਡੈਡੀ ਹੁਣਾਂ ਨਾਲ ਬੜਾ ਪਿਆਰ ਆ।
ਹਾਂਜੀ ਹਾਂਜੀ ਹਾਂਜੀ
ਤਾਂ ਅਸੀਂ ਡੈਡੀ ਕਹਿੰਦਾ ਮੈਂ ਜਾਣਾ ਤਾਂ ਵਾ ਜੇ ਨਾਲ ਅਮਰੀਕ ਸਿੰਘ ਜਾਊਗਾ, ਨਹੀਂ ਨਾ ਮੈਂ ਜਾਣਾ ਨਹੀਂ ਹੈਗਾ।
ਹਾਂਜੀ, ਜ਼ਰੂਰ ਜਾਣਾਂਗੇ। ਹਾਂਜੀ।
ਕਹਿੰਦਾ ਤੁਹਾਡੇ ਨਾਲ ਮੇਰਾ ਕੋਈ ਸਾਥ ਨਹੀਂ ਬਣਦਾ।
ਹਾਂ ਹਾਂਜੀ
ਤੇ ਵੀਰੂ ਵੀਰ ਨੂੰ ਵੀ ਲਿਆਵਾਂਗੇ ਅਗਲੀ ਵਾਰੀ। ਅੱਜ ਵੇਖੋ ਆਪਣੇ ਫਾਰਮ ਦੇ ਵਿੱਚ ਡਏ ਆ ਘੁੰਮਣ ਘੁੰਮਣ, ਪੂਰੀ ਇੰਜੋਇਮੈਂਟ ਡੇ ਕਰਨਾ। ਉਹ ਸਾਹਮਣੇ ਖੜ ਕੇ ਸਣੀ ਦੱਸਣ ਡਿਆ ਵੀ ਤੁਹਾਡਾ ਇੱਦਾਂ ਨਹੀਂ ਇੱਦਾਂ ਕੰਮ ਹੋਊਗਾ, ਤੇ ਅਸੀਂ ਇਹਨੂੰ ਪਹਿਲ ਦੇਣੀ ਆ, ਕੋਈ ਸਹੀ ਸ਼ੁਰੂਆਤ ਇਹ ਬੰਦੇ ਸਾਡੀ ਕਰਵਾਈ ਹੈ।
ਹਾਂਜੀ।
ਤੇ ਆਓ ਸਰਪੰਚ ਫਾਰਮ ਭੋਲੇਕੇ ਤੇ ਮਾਲ ਲਓ, ਜਿੰਨੇ ਕਿਸੇ ਦੀ ਵੀਰ ਦੀ ਬਹੁਤੀ ਚਾਹ ਆ ਉਹ ਸਰਪੰਚ ਫਾਰਮ ਹਰਿਆਣਾ ਦੇ ਸਾਡੇ ਨਾਲ ਵੀ ਆ ਸਕਦਾ।
ਠੀਕ ਹੈ।
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ ਸਰਪੰਚ ਡੇਅਰੀ ਫਾਰਮ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਵੇਖ ਲਓ ਹਰਿਆਣੇ ਜਾਂ ਮਈਆਂ ਖੁੱਲੀਆਂ ਫਿਰਦੀਆਂ ਜਾਂ ਗਲੀਆਂ ਦੇ ਵਿੱਚ। ਅੱਜ ਅਸੀਂ ਤੁਹਾਨੂੰ ਪਤਾ ਖਾਸ ਮਕਸਦ ਦੀ ਵੀਡੀਓ ਬਣਾਉਣ ਲੱਗੇ ਆ ਵੀ ਅੱਜ ਸਰਪੰਚ ਫਾਰਮ ਦਾ ਕੀ ਆ ਭਲਾ ਮਹੂਰਤ ਆ, ਤੇ ਛੋਟਾ ਜਿਹਾ ਮਹੂਰਤ ਕਰਾਂਗੇ ਅੱਜ ਅਸੀਂ, ਤੇ ਤੁਹਾਨੂੰ ਆਪਣਾ ਫਾਰਮ ਵਿਖਾਲਾਂਗੇ, ਸਾਰਾ ਕੁਝ ਵਿਖਾਲਾਂਗੇ।
ਅੱਜ ਮਹੂਰਤ ਹੈ ਜੀ ਅੱਜ।
ਆ ਮੱਝਾਂ ਮੱਝਾਂ ਚੱਲਦੀਆਂ ਹੀ ਆ। ਮੱਝਾਂ ਵੇਖੋ, ਝੋਟੀਆਂ ਬੂਰੀਆਂ ਕਾਲੀਆਂ, ਕਿੱਡੀਆਂ ਕਿੱਡੀਆਂ ਸੋਹਣੀਆਂ ਝੋਟੀਆਂ ਵੇਖੋ, ਕਿੱਡੀਆਂ ਕਿੱਡੀਆਂ ਪਿਆਰੀਆਂ, ਬਹੁਤ ਸੋਹਣੀਆਂ ਕੱਟੀਆਂ, ਸਿੰਗੀ ਛੋਟੀ ਦੀਆਂ ਬੂਰੀਆਂ। ताऊ राम राम, कैसे हो? भूरी कटड़ी बहुत है तुम्हारे पास, ਵੇਚਣੀ ਹੈ ਕੋਈ ਕਟੜੀ? ਕਟੜੀ ਦੇਖ ਲਓ, ਦੇਣੀ ਹੈ ਕੋਈ? ਇਹ ਬੂਰੀ ਝੋਟੀ ਬਹੁਤ ਤਗੜੀ ਹੈ, ਵਿਕਰੀ ਕੇ ਲਈ ਨਹੀਂ ਹੈ ਕੋਈ? ਕੋਈ ਨਹੀਂ ਹੈ।
ਕੀ
ਇਹ ਗੱਭਣ ਹੈ।
ਕੀ ਆ?
ਤੇ ਚਲੋ ਜੀ, ਹੁਣ ਗੱਲਾਂ ਬਾਤਾਂ ਕਰਦੇ ਹੋਏ ਨਾਲ ਸਰਪੰਚ ਡੇਅਰੀ ਫਾਰਮ ਤੇ ਨਾਲ ਹੀ ਮਹੂਰਤ ਕਰਦੇ ਹੋਏ ਜੇ। ਇਹ ਸਣੀ ਭਾਈ ਦਾ ਫਾਰਮ, ਸਣੀ ਭਾਈ ਨੇ ਫਾਰਮ ਵਧੀਆ ਬਣਾਇਆ ਵਾ, ਤੇ ਆਪਣਾ ਤਾਂ ਜੇ ਭਾਵ ਮੈਂ ਟੀਨਾਂ ਟੀਨਾਂ ਪਈਆਂ ਹਨਾ।
ਹਾਂਜੀ ਹਾਂਜੀ, ਟੀਨਾਂ ਪਈਆਂ ਆਪਣੀਆਂ ਜੀ। ਅੱਜ ਮਹੂਰਤ ਹੋਣਾ ਜੀ।
ਤੇ ਗੱਲਾਂ ਬਾਤਾਂ ਕਰਦੇ ਆ, ਨਾਲ ਦੇ ਨਾਲ ਸਾਰੀ ਜਾਣਕਾਰੀ ਦਿੰਦੇ ਆ। ਤੇ ਇਹ ਆਪਣਾ ਠਈਆ ਵਾ, ਆਪਣਾ ਮਾਲ ਇੱਥੋਂ ਲੱਦਿਆ ਕਰੂਗਾ, ਲੱਥਿਆ ਕਰੂਗਾ। ਠੀਕ ਹੈ ਨਾ ਬਈ ਸਨੀ, ਇਹ ਪੰਮੇ ਵੀਰ?
ਹਾਂਜੀ ਹਾਂਜੀ।
ਤੇ ਸਨੀ ਭਾਈ ਦਾ ਘਰ ਆ ਜਾਓ, ਪਹਿਲਾਂ ਸਨੀ ਭਾਈ ਦਾ ਅੱਡਾ ਵਿਖਾ ਦਿੰਦੇ ਆ, ਫਿਰ ਆਪਣੀ ਆਪਣੀ ਡੇਅਰੀ ਵਿਖਾਉਂਦੇ ਆ। ਜਾਓ।
ਲੈ ਲਈ ਆ।